ਖੰਨਾ ਦੇ ਸੈਂਟਰਲ ਕੰਪਿਊਟਰ 'ਚ ਲੱਗੀ ਭਿਆਨਕ ਅੱਗ, ਲੱਖਾਂ ਰੁਪਏ ਦੇ ਕੰਪਿਊਟਰ ਤੇ LCD ਸੜ ਕੇ ਹੋਏ ਸਵਾਹ। ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੀ ਗੱਡੀ ਨੇ ਬੜੀ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ। ਇਸ ਮੌਕੇ ਜਾਣਕਾਰੀ ਦਿੰਦੇ ਦੁਕਾਨ ਮਾਲਕ ਰਜੇਸ਼ ਸ਼ਰਮਾ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ ਕਿ ਉਹਨਾਂ ਦੀ ਦੁਕਾਨ ਦੇ ਵਿੱਚ ਅੱਗ ਲੱਗੀ ਹੋਈ ਹੈ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਦੁਕਾਨ ਦੇ ਵਿੱਚ ਬੜੀ ਭਿਆਨਕ ਅੱਗ ਲੱਗੀ ਹੋਈ ਸੀ ਅਤੇ ਦੁਕਾਨ ਦੇ ਅੰਦਰ ਪਿਆ ਸਮਾਨ ਸੜ ਕੇ ਸਵਾਹ ਹੋ ਗਿਆ ਸੀ।
ਕੀ ਨਾਮ ਆ ਤੁਹਾਡਾ?
ਹਾਂਜੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਜੀਤ ਸ਼ਰਮਾ।
ਤੁਹਾਡੀ ਦੁਕਾਨ ਤੇ ਲੱਗੀ ਅੱਗ ਜੀ?
ਹਾਂਜੀ।
ਕੀ ਨਾਮ ਸੀ ਦੁਕਾਨ ਦਾ ਆਪਣੀ ਦਾ?
Central computers and CCTV.
ਕਿੰਨੇ ਕੁ ਵਜੇ ਤੁਹਾਨੂੰ ਲੱਗਿਆ ਪਤਾ ਵੀ?
ਮੈਨੂੰ ਤੁਸੀਂ ਲਾ ਕੇ ਚਲੋ ਅਮੂਮਨ ਹੁਣ ਤੋਂ ਤਕਰੀਬਨ ਘੰਟਾ ਕੁ ਪਹਿਲਾਂ, ਘੰਟਾ ਡੇਢ ਘੰਟਾ ਪਹਿਲਾਂ ਫੋਨ ਆਇਆ ਸੀਗਾ ਤੇ ਵੀ ਇੱਕਣਾ ਇੱਕਣਾ ਵੀ ਤੁਹਾਡਾ ਸ਼ਟਰ ਗਰਮ ਹੈਗਾ, ਧੂੰਆਂ ਨਿਕਲ ਰਿਹਾ ਹੈਗਾ। ਤੇ ਅਸੀਂ ਜਦੋਂ ਬਸ ਵਿਦਇਨ 5 ਮਿੰਟਸ ਪਹੁੰਚ ਗਏ ਤੇ ਉਹ ਜਦੋਂ ਖੋਲ੍ਹ ਕੇ ਦੇਖਿਆ ਕਿ ਅੰਦਰ ਅੱਗ ਲੱਗੀ ਹੋਈ ਸੀਗੀ ਤੇ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਗੱਡੀਆਂ ਆ ਗਈਆਂ ਤੇ ਪਹਿਲਾਂ ਇੱਕ ਗੱਡੀ ਆ ਗਈ, ਫਿਰ ਦੂਸਰੀ ਗੱਡੀ ਆ ਗਈ ਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ।
ਜੀ, ਕਿੰਨਾ ਕੁ ਨੁਕਸਾਨ ਲੱਗ?
ਨੁਕਸਾਨ ਇਸ ਟਾਈਮ ਤਾਂ ਦੇਖੋ ਅਸੈਸ ਕਰਨਾ ਬਹੁਤ ਮੁਸ਼ਕਿਲ ਹੈਗਾ ਹੈ ਤੇ ਨੁਕਸਾਨ ਤਾਂ ਕਾਫੀ ਜ਼ਿਆਦਾ ਹੋਇਆ, ਬਟ ਉਹ ਐਗਜ਼ੈਕਟ ਅਸੈਸ ਕਰਨਾ ਮੁਸ਼ਕਿਲ ਹੈ। ਕੱਲ੍ਹ ਸਵੇਰੇ ਪਤਾ ਚੱਲੇਗਾ।
ਮੇਨ ਮੇਨ ਆਈਟਮਾਂ ਤੁਹਾਡੀਆਂ ਕਿਹੜੀਆਂ ਜਿਹੜੀਆਂ?
ਸਮਾਨ ਤਾਂ ਬਹੁਤ ਸੀਗਾ ਜੀ, ਲੈਪਟਾਪ ਸੀਗੇ, ਕੈਮਰੇ ਸੀਗੇ, LEDs ਸੀਗੀਆਂ, ਇੰਟਰੈਕਟਿਵ ਫਲੈਟ ਪੈਨਲ ਸੀਗੇ 75 ਇੰਚ ਵਾਲੇ, ਹੋਰ ਕਾਫੀ ਸਮਾਨ ਸੀਗਾ। ਤੇ ਉਹ ਹੁਣ ਸਵੇਰੇ ਪਤਾ, ਪ੍ਰਿੰਟਰ ਸੀਗੇ, ਉਹ ਹੁਣ ਸਵੇਰੇ ਪਤਾ ਚੱਲੇਗਾ ਐਗਜ਼ੈਕਟ, ਤਾਂ ਹੁਣ ਇਸ ਟਾਈਮ ਕਹਿਣਾ ਮੁਸ਼ਕਿਲ ਹੈ।